All to news channel ਦੇ ਵਿੱਚ ਤੁਹਾਡਾ ਸਵਾਗਤ। ਪੰਜਾਬ 'ਚ ਨਸ਼ਾ ਬਣਿਆ ਅਹਿਮ ਮੁੱਦਾ, ਨਸ਼ੇ ਦੇ ਖਿਲਾਫ ਲੋਕ ਹੋ ਰਹੇ ਨੇ ਇਕਜੁੱਟ ਤੇ ਪੰਜਾਬ ਪੁਲਿਸ ਦੀ ਚਲਾਈ ਹੋਈ ਮੁਹਿੰਮ ਵੀ ਦਿਖਾ ਰਹੀ ਹੈ ਰੰਗ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਪੰਜਾਬ 'ਚ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਨਸ਼ੇ ਦਾ ਮੁੱਦਾ ਅਹਿਮ ਨਜ਼ਰ ਆ ਰਿਹਾ ਹੈ ਤੇ ਜੇ ਅਸੀਂ ਇਹ ਗੱਲ ਕਰੀਏ ਕਿ ਚਾਰੇ ਪਾਸੇ ਪੰਜਾਬ ਦੇ ਵਿੱਚ ਨਸ਼ਾ ਹੀ ਨਸ਼ਾ ਨਜ਼ਰ ਆ ਰਿਹਾ ਹੈ ਤਾਂ ਉਹ ਵੀ ਗਲਤ ਨਹੀਂ ਹੋਵੇਗਾ। ਜਿੱਥੇ ਇੱਕ ਪਾਸੇ ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ ਨਸ਼ਿਆਂ ਨੂੰ ਲੈ ਕੇ ਜਗ੍ਹਾ ਜਗ੍ਹਾ ਤੇ ਸੈਮੀਨਾਰ ਲਗਾ ਕੇ ਲੋਕਾਂ ਨੂੰ ਨਸ਼ੇ ਖਿਲਾਫ ਜਾਗਰੂਕ ਕਰ ਰਹੀ ਹੈ, ਉੱਥੇ ਹੀ ਹੁਣ ਲੋਕ ਵੀ ਨਸ਼ਿਆਂ ਖਿਲਾਫ ਮੁਹਿੰਮ 'ਚ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਣ ਲਈ ਅੱਗੇ ਆ ਰਹੇ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ Batala police ਦੇ ਥਾਣਾ ਸਦਰ ਅਧੀਨ ਆਉਂਦੇ ਪਿੰਡ ਹਰਦੋ ਝੰਡੇ ਤੋਂ, ਜਿੱਥੋਂ ਦੇ ਬਹੁਤ ਸਾਰੇ ਲੋਕ ਸਰਪੰਚ ਰਜਿੰਦਰ ਸਿੰਘ ਸੋਢੀ ਅਤੇ ਸੁਰਜੀਤ ਸਿੰਘ ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦੀ ਅਗਵਾਈ ਦੇ ਵਿੱਚ ਥਾਣਾ ਸਦਰ ਬਟਾਲਾ ਪਹੁੰਚੇ, ਜਿੱਥੇ ਉਹਨਾਂ ਨੇ ਐਸਐਚਓ ਸੁਰਿੰਦਰਪਾਲ ਸਿੰਘ ਨਾਲ ਮੁਲਾਕਾਤ ਕੀਤੀ ਤੇ ਆਪਣੇ ਪਿੰਡ 'ਚ ਹੋ ਰਹੇ ਨਸ਼ੇ ਦੇ ਕਾਰੋਬਾਰ ਬਾਰੇ ਜਾਣੂ ਕਰਵਾਇਆ। ਜ਼ਿਕਰਯੋਗ ਹੈ ਕਿ ਭਾਵੇਂ ਇਹ ਸਾਰੀ ਗੱਲਬਾਤ ਫੋਨ ਤੇ ਹੋ ਸਕਦੀ ਸੀ ਤੇ ਗੁਪਤ ਸੂਚਨਾ ਦਿੱਤੀ ਜਾ ਸਕਦੀ ਸੀ, ਪਰ ਫਿਰ ਵੀ ਇਹਨਾਂ ਨਸ਼ਿਆਂ ਤੋਂ ਪਿੰਡ ਵਾਲੇ ਇੰਨਾ ਤੰਗ ਆ ਚੁੱਕੇ ਸਨ ਕਿ ਉਹ ਨਸ਼ਾ ਤਸਕਰਾਂ ਦੇ ਨਾਮ ਖੁੱਲ੍ਹ ਕੇ ਤੇ ਆਪ ਚੱਲ ਕੇ ਪੁਲਿਸ ਪ੍ਰਸ਼ਾਸਨ ਨੂੰ ਦੱਸਣ ਤੇ ਕਾਰਵਾਈ ਦੀ ਮੰਗ ਕਰਨ ਲਈ ਸਦਰ ਥਾਣੇ ਪਹੁੰਚੇ। ਉਹਨਾਂ ਕਿਹਾ ਕਿ ਥਾਣਾ ਸਦਰ ਦੇ ਐਸਐਚਓ ਸੁਰਿੰਦਰਪਾਲ ਸਿੰਘ ਵੱਲੋਂ ਉਹਨਾਂ ਨੂੰ ਭਰੋਸਾ ਦਿੱਤਾ ਗਿਆ ਹੈ ਕਿ ਇਸ ਸੰਬੰਧੀ ਸਖਤ ਕਾਰਵਾਈ ਕੀਤੀ ਜਾਵੇਗੀ। ਭਾਵੇਂ ਇਹ ਸਮਾਂ ਹੀ ਦੱਸੇਗਾ ਕਿ ਕਿੰਨੀ ਸਖਤ ਕਾਰਵਾਈ ਨਸ਼ਾ ਤਸਕਰਾਂ ਦੇ ਉੱਤੇ ਹੁੰਦੀ ਹੈ। ਤੁਸੀਂ ਦੇਖ ਰਹੇ ਹੋ all to news ਦੀ ਇਹ ਵਿਸ਼ੇਸ਼ ਰਿਪੋਰਟ।
ਮੇਰਾ ਨਾਂ ਰਜਿੰਦਰ ਸਿੰਘ ਸੋਢੀ ਆ, ਪਿੰਡ ਸਾਡਾ ਹਰਦੋ ਝੰਡਿਆ ਜੀ। ਅਤੇ ਸਾਡੇ ਪਿੰਡ 'ਚ ਜਿਹੜਾ ਇਹਦਾ ਚਿੱਟੇ ਦਾ ਜਿਹੜਾ ਕੋਹੜ ਸੀਗਾ, ਉਹ ਸਾਡੇ ਪ੍ਰਧਾਨ ਜੀ ਸਰਦਾਰ ਸੁਖਜੀਤ ਸਿੰਘ ਜੀ ਜਿਹੜੇ ਸੂਬਾ ਪ੍ਰਧਾਨ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਉਹਨਾਂ ਸਾਨੂੰ ਪਿੰਡ ਦੀ ਪੰਚਾਇਤ ਨੂੰ ਬਹੁਤ ਸਹਿਯੋਗ ਦਿੱਤਾ। ਪਿੰਡ ਦੇ ਕਮੇਟੀ ਬਣੀ ਆ, ਸਾਡੀ ਕਮੇਟੀ ਨੇ ਦਿਨ ਰਾਤ ਪਹਿਰਾ ਲਾ ਕੇ ਜਿਹੜੇ ਪਿੰਡੋਂ ਬਾਹਰੋਂ ਬੰਦੇ ਆਉਂਦੇ ਸੀ ਚਿੱਟਾ ਲੈਣ ਵਾਸਤੇ, ਉਹਨਾਂ ਨੂੰ ਪੂਰੀ ਠੱਲ੍ਹ ਪਾਈ ਆ। ਅੱਜ ਅਸੀਂ ਸਦਰ ਥਾਣੇ ਐਸ ਐਚ ਓ ਸਾਹਿਬ ਨੂੰ ਆ ਕੇ ਮਿਲੇ ਆ ਅਤੇ ਉਹਨਾਂ ਸਾਨੂੰ ਪੂਰਨ ਵਿਸ਼ਵਾਸ ਦਵਾਇਆ ਵੀ ਅਸੀਂ ਤੁਹਾਡੇ ਨਾਲ ਚਟਾਨ ਵਾਂਗ ਨਸ਼ਾ ਖਤਮ ਕਰਨ ਵਾਸਤੇ ਤੁਹਾਡੇ ਨਾਲ ਖੜ੍ਹੇ ਹਾਂ।
ਤੇ
ਸਰਪੰਚ ਸਾਹਿਬ, ਇੱਕ ਗੱਲ ਹੈ ਕਿ ਜਿੰਨਾ ਚਿਰ ਜਨਤਾ ਸਹਿਯੋਗ ਨਹੀਂ ਕਰਦੀ, ਉਨੀ ਦੇਰ ਤੱਕ ਇਹ ਨਸ਼ਾ ਨਹੀਂ ਖਤਮ ਹੋ ਸਕਦਾ। ਅਸੀਂ ਜਾਣਦੇ ਹਾਂ, ਮੈਂ ਪਹਿਲਾਂ ਵੀ ਸਵਾਲ ਪੁੱਛਿਆ, ਕਈ ਮਾਂ-ਬਾਪ ਆਪਣੇ ਬੱਚਿਆਂ ਨੂੰ ਲੁਕਾਉਂਦੇ ਆ ਕਿ ਨਸ਼ਾ ਕਰਦੇ ਆ। ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਮੈਂ ਇਸ ਬਾਰੇ ਉਹੀ ਆਪਣੀਆਂ ਬੀਬੀਆਂ ਮਾਤਾਵਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਕੋਈ ਸਾਡਾ ਬੱਚਾ ਇਸ ਗਲਤ ਰਾਹ 'ਤੇ ਪਿਆ ਵਾ, ਉਹਦੀ ਜ਼ਰੂਰ ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਉਹਦਾ ਇਲਾਜ ਕਰਵਾਈਏ, ਅਸੀਂ ਉਹਨੂੰ ਚੰਗੀ ਮੈਡੀਸਨ ਦਵਾਈਏ। ਇਹ ਅਸੀਂ ਉਹਨਾਂ ਨੂੰ ਅਪੀਲ ਕਰ ਚੁੱਕੇ ਹਾਂ ਅਤੇ ਫਿਰ ਸਾਡਾ ਵਿਚਾਰ ਆ ਵੀ ਅਸੀਂ ਇੱਕ ਵਾਰੀ ਘਰ ਘਰ ਜਾ ਕੇ ਫਿਰ ਆਪਣੀਆਂ ਮਾਤਾਵਾਂ ਨੂੰ ਇਸ ਬਾਰੇ ਅਸੀਂ ਜਾਣੂ ਕਰਵਾਈਏ।
ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਪ੍ਰਸ਼ਾਸਨ ਨੇ ਸਾਨੂੰ ਬਹੁਤ ਵਿਸ਼ ਵਿਸ਼ਵਾਸ ਦਵਾਇਆ ਵੀ ਅਸੀਂ ਦੋ ਚਾਰ ਦਿਨ ਦੇ ਵਿੱਚ ਜਿਹੜੇ ਤੁਹਾਡੇ ਇੱਥੇ ਪਿੰਡ ਉਹਨਾਂ ਦੀ ਪਕੜ 'ਚ ਨਹੀਂ ਆ ਰਹੇ ਅਤੇ ਜਿੱਦਣ ਵੀ ਪਕੜ 'ਚ ਆਏ ਉਹ ਸਲਾਖਾਂ ਪਿੱਛੇ ਹੋਣਗੇ। ਸਾਨੂੰ ਬੜੀ ਖੁਸ਼ੀ ਹੋਈ ਆ, ਪ੍ਰਸ਼ਾਸਨ ਨੇ ਸਾਨੂੰ ਬਹੁਤ ਵਿਸ਼ਵਾਸ ਦਵਾਇਆ ਜੀ।
ਦੇਖਿਆ ਜਾਏ ਤੇ ਜਿਹੜੇ ਬੰਦੇ ਤੁਸੀਂ ਫੜ ਕੇ ਫੜਾਉਂਦੇ, ਕਿਸੇ ਵੇਲੇ ਫੜਾਉਂਦੇ ਆਪਾਂ ਬੰਦੇ, ਮੁੜ ਕੇ ਉਹੀ ਬੰਦੇ ਹੋਰ ਲੈ ਕੇ ਮੁੜ ਕੇ ਕਹਿੰਦੇ ਵੀ ਇਹਨਾਂ ਨੂੰ ਯਾਰ ਛੱਡ ਦਿਓ, ਬੰਦੇ ਉਹ ਇੱਦਾਂ ਦੇ ਨਹੀਂ ਹੈਗੇ।
ਹਾਂਜੀ।
ਕੀ ਕਹਿਣਾ?
ਨਹੀਂ ਜੀ, ਸਾਡੇ ਪਿੰਡੋਂ ਇਹੋ ਜਿਹਾ ਕੋਈ ਇਨਸਾਨ ਨਹੀਂ ਜਿਹੜਾ ਉਹਨਾਂ ਦੀ ਮਦਦ ਵਾਸਤੇ ਆਵੇ। ਸਾਡਾ ਪਿੰਡ ਇਕਜੁੱਟ ਆ ਔਰ ਸਾਰਾ ਪਿੰਡ ਹੀ ਸਹਿਯੋਗ ਕਰ ਰਿਹਾ। ਸਾਡੀਆਂ ਬੀਬੀਆਂ ਮਾਤਾਵਾਂ ਪਿਛਲੇ ਪਾਸੇ ਵੇਖੋ ਆਈਆਂ ਨੇ ਸਾਡੇ ਨਾਲ। ਸਾਨੂੰ ਪਿੰਡ ਦਾ ਪੂਰਨ ਸਰਮ- ਸਮਰਥਨ ਹੈ ਜੀ।
ਬੀਤੇ ਦਿਨੀ ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਪਹਿਲਾਂ ਜਦੋਂ ਅਸੀਂ ਫੜਦੇ ਹਾਂ ਨਸ਼ੇ ਵੇਚਣ ਵਾਲਿਆਂ ਨੂੰ, ਬਾਅਦ 'ਚ ਜ਼ਮਾਨਤਾਂ ਕਰਾਉਣ ਵਾਸਤੇ ਵੀ ਉਹਨਾਂ ਦੇ ਪਰਿਵਾਰ ਤੇ ਪਿੰਡ ਦੇ ਮੋਹਤਬਰ ਹੀ ਆਉਂਦੇ ਆ। ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਪਿੰਡਾਂ 'ਚ ਨਾ ਕੋਈ ਨਾ ਕੋਈ ਪਾਰਟੀ ਹੁੰਦੀ ਆ ਜਿਹੜੀ ਨਾ, ਅਸੀਂ ਕਹਿੰਦੇ ਵੀ ਨੱਬੇ ਪਰਸੈਂਟ ਕੰਮ ਚੰਗਾ ਕਰੀਏ, ਕੋਈ ਦਸ ਪਰਸੈਂਟ ਬੰਦੇ ਵਿੱਚ ਹੁੰਦੇ ਵੀ ਆ। ਅਸੀਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਇਸ ਵੇਲੇ ਸਾਡਾ ਪਿੰਡ ਇਕਜੁੱਟ ਆ। ਸਾਡੇ ਪਿੰਡੋਂ ਕੋਈ ਬੰਦਾ ਨਹੀਂ ਉਹਨਾਂ ਦੀ ਸਪੋਰਟ ਵਾਸਤੇ ਆਇਆ ਅਤੇ ਨਾ ਹੀ ਵਿਸ਼ਵਾਸ ਆ ਅਗਾਂਹ ਕੋਈ ਆਏਗਾ।
ਅੱਜ ਪਿੰਡ ਹਰਦੋ ਝੰਡੇ ਦੇ ਸਰਪੰਚ ਸਾਹਿਬ, ਹੋਰ ਪਤਵੰਤੇ ਸੱਜਣ, ਸਾਡੇ ਜਿਹੜੇ ਮੈਂਬਰ ਪੰਚਾਇਤ, ਸਾਡੀਆਂ ਬੀਬੀਆਂ, ਸਾਡੇ ਪਿੰਡ ਜੋ ਨਸ਼ਾ ਆ ਉਹ ਚਿੱਟੇ ਦੀ ਸਪਲਾਈ ਹੋ ਰਹੀ ਆ, ਬਹੁਤ ਜ਼ਿਆਦਾ ਹੋ ਰਹੀ ਆ। ਆਪਾਂ ਪਿੰਡ 'ਚ ਨਸ਼ਾ ਰੋਕੂ ਕਮੇਟੀ ਬਣਾਈ ਸੀ, ਜਿਹੜੇ ਪਿੰਡੋਂ ਬਾਹਰੋਂ ਨਸ਼ਾ ਲੈਣ ਆਉਂਦੇ ਸੀ ਉਹਨਾਂ ਨੂੰ ਰੋਕਿਆ, ਔਰ ਲੇਕਿਨ ਹਾਲੇ ਵੀ ਨਸ਼ਾ ਜਿਹੜਾ ਵਾ ਉਹ ਕੁਛ ਲੋਕ ਜਿਹੜੇ ਵੇਚ ਰਹੇ ਨੇ। ਉਹਦੇ ਸੰਬੰਧ 'ਚ ਆਪਾਂ ਜਿਹੜਾ ਵਾ ਥਾਣਾ ਸਦਰ ਅੱਜ ਐਸ ਸਾਹਿਬ ਨੂੰ ਮਿਲੇ ਆਣ ਕੇ, ਔਰ ਉਹਨਾਂ ਕੋਲੋਂ ਇਹ ਮੰਗ ਕੀਤੀ ਆ ਕਿ ਜਿਹੜੇ ਨਸ਼ੇੜੀ ਔਰ ਜਿਹੜੇ ਨਸ਼ਾ ਵੇਚਣ ਵਾਲੇ ਨੇ ਇਹਨਾਂ ਨੂੰ ਰੋਕਿਆ ਜਾਵੇ, ਔਰ ਜਿਹੜੇ ਨਸ਼ੇ ਦੇ ਸੁਦਾਗਰ ਨੇ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਟੰਗਿਆ ਜਾਵੇ ਤਾਂ ਕਿ ਉਹਨਾਂ ਨੂੰ ਸਹੀ ਸਜ਼ਾ ਮਿਲ ਸਕੇ ਔਰ ਜਿਹੜੀ ਨਸ਼ੇ ਦੀ ਸਪਲਾਈ ਜਿਹੜੀ ਆ ਉਹ ਸਾਡੇ ਪਿੰਡ ਚੋਂ ਟੁੱਟ ਸਕੇ।
ਜਿਹੜੀ ਕਮੇਟੀ ਹੈ ਤੁਹਾਡੀ ਕੀ ਕੰਮ ਕਰਦੀ ਹੈ?
ਸਾਡੀ ਕਮੇਟੀ ਦੇਖੋ ਪਹਿਰਾ ਲਾਉਂਦੀ ਆ, ਜਿੰਨੇ ਬਾਹਰੋਂ ਦੂਜੇ ਪਿੰਡ ਦੇ ਬੰਦੇ ਆਉਂਦੇ ਉਹਨਾਂ ਨੂੰ ਚੈੱਕ ਕੀਤਾ ਜਾਂਦਾ ਵੀ ਕਿਹੜੇ ਕੰਮ ਆਇਆ ਵਾ। ਜਿਹੜਾ ਪਹਿਲੀ ਗੱਲ ਤਾਂ ਨਸ਼ੇੜੀਆਂ ਸਾ ਆਉਣ ਸਾਡੇ ਪਿੰਡ ਆਉਣਾ ਛੱਡਤਾ ਹੁਣ ਪਿਛਲੇ, ਲੇਕਿਨ ਫਿਰ ਵੀ ਰਾਤ ਬਰਾਤੇ ਆਉਂਦੇ ਨੇ। ਸਾਡੀ ਜਿਹੜੀ ਨਸ਼ਾ ਰੋਕੂ ਕਮੇਟੀ ਆ ਵੱਖ-ਵੱਖ ਟਾਈਮ 'ਤੇ ਪਹਿਰਾ ਲਾਉਂਦੀ, ਕਦੀ ਦਿਨੇ ਲਾਉਂਦੀ ਆ, ਕਦੀ ਰਾਤ ਨੂੰ ਲਾਉਂਦੀ ਆ। ਉਹ ਪਹਿਰਾ ਲਾ ਕੇ ਚੈੱਕ ਕੀਤਾ ਜਾਂਦਾ ਕਿਹੜਾ ਬੰਦਾ ਆਇਆ ਵਾ, ਕਿਉਂ ਆਇਆ, ਉਹਦਾ ਰੀਜਨ ਸਾਡੇ ਪਿੰਡ ਆਉਣ ਦਾ ਕੀ ਆ। ਉਹਨੂੰ ਰੋਕਿਆ ਟੋਕਿਆ ਜਾਂਦਾ ਔਰ ਅੱਗੇ ਤੋਂ ਨਾ ਆਉਣ ਦੀ ਤਾਕੀਦ ਕੀਤੀ ਜਾਂਦੀ ਆ। ਜੇ ਕੋਈ ਫੜਿਆ ਜਾਂਦਾ ਸਮਾਨ ਦੇ ਸਮੇਤ, ਫਿਰ ਉਹਦੀ ਸੇਵਾ ਵੀ ਕੀਤੀ ਜਾਂਦੀ ਆ।
ਦੇਖਿਆ ਜਾਏ ਤੇ ਤੁਹਾਡੇ ਪਿੰਡ 'ਚ ਚਲੋ ਨਸ਼ੇ ਵਾਲੇ ਹਟ ਗਏ, ਜੇ ਤੁਹਾਡਾ ਪਿੰਡ ਇਸ ਤਰ੍ਹਾਂ ਕਲੀਅਰ ਹੋ ਜਾਂਦਾ ਫਿਰ ਦੂਜੇ ਪਿੰਡ 'ਚ ਵੀ ਤੁਸੀਂ ਇਹ ਕੰਮ ਕਰੋਗੇ ਜਾ ਕੇ?
ਬਿਲਕੁਲ ਜੀ, ਮੈਂ ਸੂਬਾ ਪ੍ਰੈਜ਼ੀਡੈਂਟ ਆ ਆਪਣੀ ਯੂਨੀਅਨ ਦਾ। ਮੈਂ ਸਾਰੇ ਜਿੰਨੀਆਂ ਮੇਰੀਆਂ ਇਕਾਈਆਂ ਨੇ ਸਾਰੇ ਪਿੰਡਾਂ ਦੇ ਵਿੱਚ ਅੱਜ ਪੂਰੀਆਂ 'ਚ ਇਕਾਈ ਬਣ ਰਹੀ, ਮੀਟਿੰਗ ਚੱਲ ਰਹੀ ਆ।
ਸਾਰੇ ਪਿੰਡਾਂ 'ਚ ਹਦਾਇਤ ਕੀਤੀ ਕਿ ਆਪਣੇ ਆਪਣੇ ਨਸ਼ਾ ਰੋਕੂ ਕਮੇਟੀ ਬਣਾਓ ਔਰ ਨਸ਼ੇ ਨੂੰ ਜਿਹੜਾ ਚਿੱਟੇ ਦਾ ਕੰਮ ਆ ਜਾਂ ਹੋਰ ਕੋਈ ਨਸ਼ਾ ਵਾ, ਉਹਨੂੰ ਰੋਕਣ ਵਾਸਤੇ ਜੋ ਆਪਾਂ ਕਰ ਸਕਦੇ ਹਾਂ ਉਹ ਪੁਲਿਸ ਦੀ ਸਹਾਇਤਾ ਨਾਲ ਆਪਾਂ ਕਰੀਏ ਔਰ ਇਸ ਚੀਜ਼ ਨੂੰ ਆਪਾਂ ਰੋਕੀਏ।
ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਅਹ, ਕਿਹਾ ਜੀ?
ਦੇਖਿਆ ਜਾਏ ਪਰ ਆਸ਼ਵਾਸਨ ਦਿੱਤਾ ਗਿਆ ਹੈ।
ਐਸਐਸਓ ਸਾਹਿਬ ਵੱਲੋਂ ਸਾਨੂੰ ਪੂਰਾ ਇਹ ਆਸ਼ਵਾਸਨ ਦਿੱਤਾ ਗਿਆ ਵਾ ਕਿ ਜਿਹੜੇ ਵੀ ਤੁਹਾਡੇ ਪਿੰਡ ਨਸ਼ਾ ਵੇਚਦੇ ਆ, ਉਹ ਸਲਾਖਾਂ ਦੇ ਪਿੱਛੇ ਹੋਣਗੇ। ਅਸੀਂ ਉਹਨਾਂ ਦੇ ਆਸ਼ਵਾਸਨ ਦੇ ਉੱਤੇ ਆਪਾਂ ਜਿਹੜਾ ਵਾ ਉਹਨਾਂ ਸਾਡੇ ਕੋਲ ਟਾਈਮ ਮੰਗਿਆ ਵੀ ਦੋ ਚਾਰ ਦਿਨ ਦੇ ਦਿਓ ਔਰ ਆਪਾਂ ਜਿਹੜਾ ਵਾ ਉਹਨਾਂ ਨੂੰ ਪੱਕਾ ਜਿਹੜਾ ਸਲਾਖਾਂ ਦੇ ਪਿੱਛੇ ਲੈ ਜਾਵਾਂਗੇ, ਕਿਸੇ ਨਾ ਕਿਸੇ ਤਰੀਕੇ ਨਾਲ ਫੜ ਕੇ ਅੰਦਰ ਲੈ ਆਵਾਂਗੇ।
ਦੇਖਿਆ ਜਾਏ ਤਾਂ ਪ੍ਰਸ਼ਾਸਨ ਦਾ ਤੇ ਲੋਕਾਂ ਦਾ ਸਹਿਯੋਗ ਹੋਏਗਾ, ਫਿਰ ਹੀ ਨਸ਼ਾ ਮੁੱਕ ਸਕਦਾ।
ਦੇਖੋ, ਕੋਈ ਵੀ ਕ੍ਰਾਂਤੀ ਕੋਈ ਵੀ ਕ੍ਰਾਂਤੀ ਨਸ਼ਾ ਜਿਹੜਾ ਨਾ ਇਸ ਵੇਲੇ ਕੋਹੜ ਬਣ ਗਿਆ ਪੰਜਾਬ ਦੇ ਵਿੱਚ ਔਰ ਇਹ ਬਗੈਰ ਕ੍ਰਾਂਤੀ ਤੋਂ ਠੀਕ ਨਹੀਂ ਹੋ ਸਕਦਾ। ਨਾ ਇਕੱਲਾ ਪੁਲਿਸ ਨੂੰ ਠੀਕ ਕਰ ਸਕਦੀ, ਨਾ ਸਰਕਾਰ ਠੀਕ ਕਰ ਸਕਦੀ, ਨਾ ਇਕੱਲੇ ਲੋਕ ਠੀਕ ਕਰ ਸਕਦੇ ਆ। ਜਦੋਂ ਇਹ ਤਿੰਨਾਂ ਦਾ ਸੁਮੇਲ ਹੋ ਜਾਊਗਾ, ਤਿੰਨੇ ਆਪਣੇ ਸਹਿਯੋਗ ਨਾਲ ਚੱਲਣਗੇ ਔਰ ਇੱਕ ਦੂਜੇ ਤੇ ਵਿਸ਼ਵਾਸ ਕਰਨਗੇ, ਉਦੋਂ ਹੀ ਇਹ ਨਸ਼ੇ ਦੀ ਜਿਹੜੀ ਬਿਮਾਰੀ ਹੈ ਸਾਡੇ ਪੰਜਾਬ ਚੋਂ ਖਤਮ ਹੋਣੀ।
ਪ੍ਰਧਾਨ ਜੀ, ਕੁਝ ਲੋਕਾਂ ਦੇ ਬੱਚੇ ਨਸ਼ੇ ਕਰਦੇ ਆ, ਪਰ ਉਹ ਮਾਂ-ਬਾਪ ਆਪ ਹੀ ਲੁਕਾਉਂਦੇ ਇਹਨਾਂ ਗੱਲਾਂ ਨੂੰ। ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਸਾਡੇ ਪੰਜਾਬ ਦੀ ਸਭ ਤੋਂ ਵੱਡੀ ਤਰਾਸਦੀ ਆ, ਮੇਰੇ ਪਿੰਡ ਦੇ ਵਿੱਚ ਦੋ ਤਿੰਨ ਬੱਚੇ ਇਸ ਤਰ੍ਹਾਂ ਡੈਥ ਹੋਈ ਆ। ਜਦੋਂ ਜਾ ਕੇ ਸਿਆਣੇ ਬੰਦਿਆਂ ਨੇ ਆਖਿਆ ਤੁਹਾਡਾ ਬੱਚਾ ਨਸ਼ਾ ਕਰਨ ਲੱਗ ਪਿਆ, ਉਹ ਉਲਟਾ ਉਹਨਾਂ ਨਾਲ ਲੜਨ ਵਾਸਤੇ ਉਹਦੇ ਘਰ ਤੱਕ ਗਏ ਕਿ ਤੁਸੀਂ ਸਾਨੂੰ ਬਦਨਾਮ ਕਰਦੇ ਹੋ। ਮੇਰੀ ਅਪੀਲ ਆ ਸਾਰੇ ਮਾਂ ਬਾਪ ਮਾਂ ਪਿਓ ਨੂੰ ਕਿ ਜਿਹਦਾ ਬੱਚਾ ਨਸ਼ਾ ਕਰਦਾ ਵਾ ਉਹਨੂੰ ਓਪਨ ਕਰ ਦਿਓ ਕਿ ਸਾਡਾ ਬੱਚਾ ਨਸ਼ਾ ਕਰਦਾ ਜੇ, ਇਹਨੂੰ ਰੋਕੋ ਟੋਕੋ, ਜੋ ਕਰਨਾ ਇਹਦਾ ਇਹਦੇ ਇਲਾਜ ਕਰੋ।
ਇਹ ਤਾਂ ਪਿੰਡ ਹਰਦੋ ਝੰਡਾ ਪੈਂਦਾ ਜੀ, ਥਾਣਾ ਸਦਰ 'ਚ। ਇੱਥੋਂ ਮੋਤਵਾਰ ਬੰਦੇ ਆਏ ਆ, ਇਹਨਾਂ ਨੇ ਕੋਈ ਇਨਫੋਰਮੇਸ਼ਨ ਦਿੱਤੀ ਹੈ ਕਿ ਇੱਕ ਦੋ ਬੰਦੇ ਨਸ਼ਾ ਵੇਚਦੇ ਆ। ਉਹਨਾਂ ਖਿਲਾਫ ਆਪਾਂ ਕਾਨੂੰਨ ਅਨੁਸਾਰ ਜੋ ਵੀ ਬਣਦੀ ਕਾਰਵਾਈ ਕਰਾਂਗੇ।